ਦੇਸਾਂ ਦੀ ਧੁੱਪ ਪੈਂਦੀ ਐ, ਗਰਮੀ ਇੰਨੀ ਹੋ ਰਹੀ ਐ, ਲਾਈਟ ਛੱਡਦੇ ਨਹੀਂ ਹੈਗੇ। ਆਏ ਹਾਏ ਬੇ, ਕਿੱਧਰ ਚੱਲ ਪਿਆ ਦਵੇ ਪੈਰੀ ਲੂਸ ਲੂਸ ਕਰਦਾ?
ਇਹਨੇ ਕਿੱਧਰ ਆਵਾਜ਼ ਮਾਰਤੀ ਪੁੱਠੇ ਪੈਰ ਵਾਲੀ ਨੇ?
ਆਹੋ, ਮੈਂ ਤਾਂ ਲੱਗਦੀ ਆ ਬੁੜ ਬੁੜ ਕਰਦੀ। ਨਾ
ਨਾ ਬੇਬੇ, ਤੈਨੂੰ ਟੇਕ ਟੂਕ ਹੈ ਨਹੀਂ ਕਿਸੇ ਗੱਲ ਦੀ ਤੈਨੂੰ?
ਬੇ, ਸਾਰੇ ਪਿੰਡ 'ਚ ਥੂ ਥੂ ਕਰਾ ਰੱਖੀ ਐ, ਘਰੇ ਬਹਿ ਜਾ ਕਰ।
ਉਹ ਕੀ ਥੂ ਥੂ ਹੋ ਗਈ ਬੇਬੇ?
ਆ ਥੂ ਥੂ ਹੀ ਐ, ਖੜਾ ਪਾ ਮੁੱਕਰ ਜਾਂਦੀ ਐ, ਕੀ ਸਹੇੜੀ ਐ।
ਕੀ ਮੁੱਕਰ ਗਈ ਉਹ?
ਆਦੇ ਤੇਰੇ ਚਾਚੀ ਦੇ ਸਾਹਮਣੇ ਕਿਵੇਂ ਮੁੱਕਰੀ, ਉਹ ਤੇ ਤੇਰੇ ਚਾਚੇ ਦੇ ਸਾਹਮਣੇ ਮੁੱਕਰੀ, ਹੋਰ ਕੀ ਮੁੱਕਰੂਗੀ? ਕੱਲ ਨੂੰ ਤੈਨੂੰ ਖੜਾ ਖੜਾ ਇਹਨੂੰ ਛੱਡ ਕੇ ਵਗ ਜੂਗੀ।
ਅੱਛਾ, ਤੇਰੇ ਕਹਿਣ ਦਾ ਮਤਲਬ ਹਰੇਕ ਮੂਹਰੇ ਪਿੱਟਦੀ ਫਿਰੇ ਵੀ ਮੇਰੀ ਉਹਨਾਂ ਦੇ ਮੁੰਡੇ ਨਾਲ ਗੱਲ ਆ, ਵੀ ਮੇਰੀ ਉਹਨਾਂ ਦੇ ਮੁੰਡੇ ਨਾਲ ਗੱਲ ਆ। ਅੱਛਾ, ਹਰੇਕ ਦੇ ਮੂਹਰੇ ਹੋਊਗੀ।
ਬੇ ਮਾੜਾ ਮੋਟਾ ਦਾ ਸਟੈਂਡ ਚਾਹੀਦਾ ਕਿਸੇ ਚੀਜ਼ ਦਾ।
ਸਟੈਂਡ ਤਾਂ ਉਹ ਜਿਹੜਾ ਸਟੈਂਡ ਉਹ ਲਊ ਨਾ ਮੇਰੇ ਪਿੱਛੇ, ਮਾਈ ਦਾ ਲਾਲ ਕੋਈ ਨਹੀਂ ਲੈਂਦਾ ਸਟੈਂਡ।
ਬੇ ਉਹ ਨਾ ਹੋ ਜੇ ਜਿਹੜੀ ਕਹਿੰਦੇ ਖੇਤ ਪਏ ਗਧੇ ਨਾਲ ਨਾ ਹੋ ਜੇ, ਤੇਰੇ ਨਾਲ ਉਹ ਨਾ ਬਣ ਜੇ।
ਓਏ ਕਿਧਰੇ ਨਹੀਂ ਕੁਛ ਹੁੰਦਾ ਬੇਬੇ, ਜਿੰਨਾ ਮੈਨੂੰ ਉਹ ਟਰੂ ਲਵ ਕਰਦੇ ਨਾ, ਟਰੂ ਲਵ ਉਹਨਾਂ ਅੱਜ ਤੱਕ ਕਿਸੇ ਬੰਦੇ ਕੀਤਾ ਨਹੀਂ ਹੋਣਾ। ਮਤਲਬ ਇੱਕ ਗੱਲ ਆ ਸਹੀ।
ਬੇ ਕਿਹੜਾ ਟਰੂ ਲਵ ਨਾਲੇ ਟਰੀ ਲਵ?
ਉਹ ਟਰੀ ਲਵ ਨਹੀਂ ਹੁੰਦਾ, ਟਰੀ ਹੁੰਦਾ ਬੇਬੇ ਦਰਖਤ।
ਅੱਛਾ।
ਟਰੂ ਲਵ
ਬਹਿ ਜਾ ਬਹਿ ਜਾ ਟਿੱਕੇ।
ਬੋਲਣ ਨੂੰ ਆ ਕੇ ਟਰੂ ਲਵ, ਠੀਕ ਹੈ, ਆਹ ਟਰੂ ਲਵ।
ਹਾਏ ਬੇ ਰੱਬਾ, ਬੇ ਤੂੰ ਸਮਝ ਜਾ, ਸਮਝ ਜਾ
ਹਾਂ, ਬਹੁਤ ਕਰਦੇ ਆ ਦੇਖੀ ਜਦੋਂ। ਕੀ ਸਮਝਾਂ
ਆ ਜਿਹੜੀਆਂ ਗੱਲਾਂ ਮੈਂ ਕਹਿਨੀ ਆ।
ਤੈਨੂੰ, ਸੱਚੇ ਪਿਆਰ ਦੀ ਕਦਰ ਨਹੀਂ ਆਉਣੀ,
ਅੱਛਾ। ਬੇ ਮੈਂ ਤਾਂ ਕਦੇ ਕਰੇ ਹੀ ਨਹੀਂ ਜਾ ਪਿਆਰ ਪੂਰ, ਮੇਰਾ ਤਾਂ ਸਿੱਧੇ ਹੀ ਤੇਰੇ ਪਿਓ ਨਾਲ ਵਿਆਹ ਕਰਤਾ ਸੀ ਘਰਦਿਆਂ ਨੇ, ਮੈਨੂੰ ਤਾਂ ਪਤਾ ਹੀ ਨਹੀਂ।
ਜਮੀ ਨਹੀਂ ਆਉਣੀ, ਤੈਨੂੰ ਦੱਸ ਗੱਲ ਮੈਂ। ਓਏ ਬੇਬੇ, ਤੂੰ ਨਾ ਇੱਕ ਲੋਕਾਂ ਦੀਆਂ ਗੱਲਾਂ 'ਚ ਬਾਹਲਾ ਆਉਂਦੀ ਆ।
ਅੱਛਾ।
ਉਹ ਜਿਹੜੇ ਆਪਣੇ ਚਾਚੇ ਤੇ ਚਾਚੀ ਆ, ਉਹ ਆਪਣੀ ਬਦਨਾਮੀ ਚਾਹੁੰਦੇ, ਤੈਨੂੰ ਪਤਾ। ਉਹਨਾਂ ਨੇ ਤਾਂ ਵੀ ਆਹ ਕੁੜੀ ਮੰਨੇ ਤੇ ਸਾਰੇ ਪਿੰਡ 'ਚ ਰੌਲਾ ਪਾਈਏ। ਤੂੰ ਐਵੇਂ ਨਾ ਉਹ ਕਰਿਆ ਕਰ, ਮੈਂ ਮਾੜਾ ਜਿਹਾ ਬਾਜ਼ਾਰ 'ਚ ਗੇੜਾ ਮਾਰਿਆ ਵਾਂ।
ਬੇ ਚੱਲ ਉਹਨਾਂ ਦੀ ਤਾਂ ਮੈਂ ਮੰਨਦੀ ਆ, ਮੈਨੂੰ ਤਾਂ ਕੱਲ ਪਰਸੋਂ ਲਾਭੋ ਵੀ ਕਹਿੰਦੀ ਸੀ।
ਉਹ ਯਾਰ, ਮੈਂ ਨਹੀਂ ਕੁਛ ਲਾਭੋ ਲੂਬੋ ਤੋਂ ਲੈਣਾ ਹੈਗਾ, ਆਪ ਹੀ ਦੇਖੀ ਜਾਇਆ ਕਰ, ਸਾਰਾ ਦਿਨ ਨਹੀਂ ਟਿਕਦੀ ਹੈਗੀ ਤੂੰ।
ਹਾਏ ਬੇ, ਆ ਮੁੰਡਾ ਤਾਂ ਮੈਨੂੰ ਲੱਗਦਾ ਲੈ ਕੇ ਬੈਠੂਗਾ, ਇਹ ਨਹੀਂ ਸਮਝਦਾ ਹੈਗਾ। ਇੱਕ ਤਾਂ ਮਚਾਉਣੀ ਲਾਈਟ ਉਹਦੀ ਭੱਜ ਜਾਂਦੀ ਆ। ਲੈ ਸਵੇਰ ਦਾ ਨਿਕਲਿਆ 4 ਵਜੇ ਦਾ ਹੈ, ਹੁਣ ਤੱਕ ਨਹੀਂ ਬਾੜੇ ਬੜੇ ਹਜੇ। ਪਤਾ ਨਹੀਂ ਕਿ ਲੱਭਿਆ ਮੁੰਡਾ ਕਿ ਜਾਂ ਨਹੀਂ ਲੱਭਿਆ। ਲੈ ਆ ਆਉਂਦਾ। ਕਿਉਂ, ਲੱਭ ਗਿਆ ਮੁੰਡਾ?
ਕਿੱਥੇ ਲੱਭ ਗਿਆ, ਮੈਨੂੰ ਤਾਂ ਥਿਆ ਨਹੀਂ।
ਬਸ।
ਸਾਰੇ ਦੇਖ ਕੇ ਆਇਆ ਮੈਂ।
ਪਾਤੀ ਪੂਰੀ, ਉਹ ਤਾਂ ਪਤਾ ਹੀ ਸੀ ਤੇਰਾ, ਸਾਰੇ ਦੇਖ ਕੇ ਆਇਆ ਤੂੰ।
ਫਿਰ ਮੈਂ ਹੁਣ ਕੀ ਕਰਾਂ? ਮੈਂ ਤਾਂ ਦੇਖਿਆ ਜਿੱਥੇ ਜਿੱਥੇ ਜਾਣਾ ਸੀ, ਮੈਂ ਦੇਖਿਆ।
ਉਧਰ ਗਾਹਾਂ ਜਾ ਆਉਂਦਾ ਮਾੜਾ ਮੋਟਾ।
ਉਹ ਗਾਹਾਂ ਸਾਰੇ ਹੀ ਦੇਖ ਕੇ ਆਇਆ।
ਦੋ ਪੈਰ ਗਾਹਾਂ ਹੋ ਜਾਂਦਾ।
ਤੂੰ ਤਾਂ ਲੜਨ ਲੱਗ ਨੇ, ਪਾਣੀ ਧਾਣੀ ਦਾ ਕੀ ਪੁੱਛਣਾ ਸੀ, ਹੋਰ ਹੀ ਪਿੰਗਾਂ ਪਾ ਕੇ ਬਹਿ ਜਾਂਦੀ।
ਜਵਾਕ ਤਾਂ ਘਰੇ ਨਹੀਂ ਆਇਆ, ਤੈਨੂੰ ਪਾਣੀ ਧਾਣੀ ਦੀ ਪਈ ਹੈਗੀ ਹੈਂ।
ਜਵਾਕ ਫਿਰ ਆਇਆ ਨਹੀਂ, ਹੁਣ ਮੈਂ ਕੀ ਕਰਾਂ? ਮੈਂ ਤਾਂ ਸਾਰੇ ਦੇਖ ਕੇ ਆਇਆਗਾ।
ਲੈ ਜੇ ਇਹਦੀ ਜਗ੍ਹਾ ਲਾਡੀ ਹੁੰਦਾ ਫਿਰ ਤਾਂ ਬਥੇਰਾ ਵਗ ਜਾਂਦਾ।
ਲਾਡੀ ਹੁੰਦਾ, ਲਾਡੀ ਦੀਆਂ ਕਰਤੂਤਾਂ ਵੀ ਫਿਰ ਮੈਂ ਹੁਣ ਕੀ ਕਰਾਂ, ਮੈਂ ਵੀ ਉਹ ਵੀ ਲੁਕਾਉਂਦਾ ਫਿਰਦਾ ਨਾਲੇ।
ਹਾਂ, ਲੁਕਾਉਂਦਾ ਫਿਰਦਾ, ਉਹ ਤਾਂ ਬਥੇਰੇ ਲੁਕਾ ਲੀਆਂ, ਮੇਰੇ ਜਵਾਕ ਨੂੰ ਧੱਕੇ ਮਾਰਦਾ। ਧੱਕੇ ਨਹੀਂ ਮਾਰਦਾ।
ਮੈਂ ਹੋਰ ਦੱਸ ਕਿੱਥੇ ਦੇਖ ਕੇ ਆਵਾਂ?
ਗਾਹਾਂ ਬੱਚਾ ਆ ਲੈ ਵੇ ਆ ਗਏ ਪੁੱਤ।
ਹਾਂ, ਕਿੱਧਰੋਂ ਆਇਆ ਓਏ ਧੱਕੇ ਖਾ ਕੇ?
ਵੇ ਕਿਹੜੇ ਵੇਲੇ ਦੀ ਮੈਂ ਦੇਖਦੀ ਫਿਰਦੀ ਆ ਵੇ ਲੈ
ਹੈਂ, ਕਿੱਧਰੋਂ ਆਇਆ ਧੱਕੇ ਖਾ
ਬਹਿ ਜਾ, ਮੇਰੇ ਤੇ ਸਿਰ ਤੇ ਨਾ ਚੜ੍ਹ, ਮੈਂ ਇੱਥੇ ਬੈਠੂੰਗਾ।
ਲੈ
ਕੇ? ਇੱਧਰ ਬਹਿ ਜਾ, ਉਹਦੀ ਬੁੱਕਲ 'ਚ ਬਹਿ ਜਾ ਉਹਦੀ ਜਾ ਕੇ ਆਪਦੀ ਮਾਂ ਦੀ।
ਅੱਛਾ ਬਹਿ ਜਾ।
ਆ ਗਿਆ ਪੁੱਤ। ਵੇ ਕਿੱਧਰ ਭੱਗ ਗਿਆ ਸੀ ਪੁੱਤ ਤੂੰ?
ਹਾਂ ਆ ਗਿਆ।
ਹੈਂ
ਮੈਂ ਜ਼ਰੂਰੀ ਕੰਮ ਕਰਦਾ ਫਿਰਦਾ ਸੀਗਾ।
ਆ ਤੂੰ ਹੈ ਕਿੱਧਰ ਭੱਗ ਗਿਆ ਪੁੱਤ?
ਹਾਂ
ਇਹੋ ਜਿਹਾ ਕੀ ਜ਼ਰੂਰੀ ਕੰਮ ਕਰਕੇ ਆਇਆ ਓਏ ਤੂੰ?
ਜ਼ਰੂਰੀ ਕੰਮ ਕੀ ਕਰਦਾ?
ਹੈ, ਮੈਂ ਕਰਤਾ ਉਹੀ
ਇਹੋ ਜਿਹਾ ਕੀ ਕਰਿਆ?
ਕੀ ਕਰਤਾ, ਕੀ ਕਰਤਾ ਵੇ, ਕੀ ਕਰਤਾ
ਹੈ, ਚਾੜਤਾ ਤੇ ਨਹੀਂ ਜਾਂਦਾ।
ਵੇ? ਕੀ ਚੰਦ ਚਾੜਤਾ ਹੁਣ ਤਾਂ ਐ ਵੇ?
ਕਿਉਂ ਐ ਚੰਦ ਚੜ ਕੇ ਆਇਆ ਸੀ ਤੂੰ?
ਲਾਂਬਾ ਤਾਂ ਨਹੀਂ ਦਵਾਤਾ ਹੈਂ?
ਗੱਲ ਤਾਂ ਸੁਣ ਲਓ ਲੈ, ਖਬਰ ਤੁਸੀਂ ਖੁਸ਼ੀ ਹੋ ਜੋ ਜਿਹੜੀ ਉਹ ਲਾਡੀ ਵਾਲੀ ਨਹੀਂ ਸੀਗੀ ਹਨਾ?
ਕੀ ਦੱਸ ਪੁੱਤ। ਉਹ ਜਿਹੜੇ ਨਾਲ ਫਿਰਦੀ ਸੀ ਦੇ ਖੇਤਾਂ 'ਚ?
ਹਾਂ ਹਾਂ ਹਾਂ, ਉਹਨੂੰ ਮੈਂ ਆਪਣੇ ਵਾਲੇ ਸੋਨੀ ਨਾਲ ਚੜਾਤਾ।
ਹਾਂ ਵੇ ਕੰਜਰਾ,
ਓਏ ਓਏ ਓਏ, ਤੂੰ ਤਾਂ ਉਹ ਕੰਮ ਕਰਤਾ ਵੀ ਨਾ ਖੇਡਾਂ ਨਾ ਖੇਡਣ ਦੇਵਾਂ, ਕੁੱਤੀ 'ਚ ਮੁੱਤੂਗਾ।
ਹਾਂ ਹਾਂ, ਤਾਂ ਫਿਰ
ਓਏ ਕਲਵਾਸਣਿਆ, ਉਹ ਕਲਵਾਸਣਿਆ
ਲੈ ਕਿਉਂ ਮਾਰਦਾ ਮੇਰੇ ਜਵਾਕ ਨੇ? ਆ ਦੇਖ ਲੈ ਫਿਰ।
ਆਪ ਤਾਂ ਬੇਬੇ ਤਾਂ ਕੁਝ ਹੁੰਦਾ ਨਹੀਂ ਹੈਗਾ।
ਹਾਂ ਤੈਥੋਂ ਤਾਂ ਕੁਛ ਹੋਇਆ ਨਾ। ਆ ਦੇਖ ਲੈ।
ਹੁੰਦਾ ਨਾਲੇ ਬਹੁਤ ਵਧੀਆ ਕੰਮ ਕੀਤਾ।
ਹਾਂ ਕਾਲਜ ਠੰਡ ਪਾਤੀ। ਹਾਂ ਹੁਣ ਜਾਊਂ
ਆਹ ਤੇਰੇ ਤਾਂ ਕਾਲਜੇ ਠੰਡ ਪੈ ਗਈ,
ਮੈਂ ਬੇਬੇ ਉਹਨੂੰ ਹੈ ਬੇਬੇ, ਮੈਂ ਮਹੀਨੇ ਦਾ ਉਹਦੇ ਮਗਰ ਮਗਰ ਫਿਰਾਂ,
ਸਰੀਕਣੀ ਤੇ ਹੁਣ ਜਾਊਂ। ਹਾਂ
ਅਗਲੇ ਦਾ ਤਾਂ ਘਰ ਪੱਟਦਾ ਨਾ।
ਲਾਡੀ ਮੇਰੀ ਕਰਾ ਦੇ ਗੱਲ, ਕਰਾ ਦੇ ਗੱਲ।
ਹਾਂ ਹਾਂ
ਦੇਖ ਲਾ ਉਹਨੇ ਮੇਰਾ ਘਰ ਨਹੀਂ ਵਸਾਇਆ, ਜਾੜਤਾ।
ਹਾਂ
ਲੈ ਦੇਖ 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 ਕਿਵੇਂ ਖੁਸ਼ ਹੁੰਦਾ ਹੈ।
ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ। ਲੈ
ਇੱਥੇ ਤਾਂ ਕੁਛ ਹੋਇਆ
ਕੰਨ ਪੱਟਣ ਵਾਲੇ ਆ
ਦੇ
ਨਹੀਂ।
ਤੇਰੇ, ਇੱਥੇ ਰੋਣ ਵਾਲੀ ਆ ਤੇਰੇ ਇੱਥੇ।
ਉਧਰ ਇੱਧਰ ਤਾਂ ਮਾਪੇ ਮਰ ਗਏ।
ਹਾਂ ਹਾਂ, ਦੇਖ ਦੇਖ ਦੇਖ।
ਹਾਂ ਪਿਆਰ ਤਾਂ ਇਹ ਉਸੇ ਨੂੰ ਕਰਦਾ ਆ
ਹਾਂ
ਅਗਲੇ ਦਾ ਤਾਂ ਘਰ ਪੱਟਦਾ ਨਾ।
ਮੇਰੇ ਚ।
ਕਿਆ ਸੋਨੀ ਦਾ ਘਰ ਵੀ ਵਸਾਇਆ ਗਾ, ਉਹ ਵੀ ਆਪਣੇ ਚ ਹੀ ਆਉਂਦਾ ਵਿਚਾਰਾ, ਰੋਟੀ ਪੱਕਦੀ ਹੋਗੀ।
ਉਹ ਚੁਗਲਖੋਰ ਬੰਦਾ ਉਹ
ਹਾਂ, ਚੁਗਲਖੋਰ ਕੀ, ਉਹਨੂੰ ਕੁੜੀ ਉਹਨੇ ਦੇਣੀ ਸੀ।
ਤੂੰ ਬਹਿ ਜਾ, ਮੇਰੇ ਭਾਣਜੇ ਨੂੰ ਐ ਬੋਲਦਾ।
ਨਹੀਂ ਹੈਗਾ। ਉਹ ਮੈਨੂੰ ਪਤਾ ਹੈ ਉਹਦਾ ਭਾਣਜਾ ਤੇਰਾ।
ਹਾਂ ਪਤਾ ਤੈਨੂੰ, ਖਬਰਦਾਰ ਜੇ ਮੁੰਡੇ ਬਾਰੇ ਕੁਛ ਬੋਲਿਆ।
ਆਹੋ ਅਬਰਦਾਰ ਨਾਲੇ ਤਾਂ
ਆਪ ਦਾ ਤੂੰ ਜਮੇ ਨਹੀਂ ਚੱਜ ਦਾ ਸਮਝਦਾ ਕਿਤੇ।
ਉਹੀ ਤਾਂ ਗੱਲ ਆ। ਦੇਖ ਬੇਬੇ, ਮੈਂ ਲਾਡੀ ਦੇ ਹੱਥੋਂ ਖੋਹ ਕੇ ਬੇਰ ਸੋਨੀ ਨੂੰ ਦੇਤਾ।
ਹਾਂ
ਲੈ ਲੈ ਦੇਖ ਦੇਖ, ਬਹੁਤ ਜ਼ਿਆਦਾ ਖੁਸ਼ ਹੋਇਆ ਫਿਰਦਾ।
ਵੇ ਪੁੱਤ ਜਿਉਂਦਾ ਰਹਿ। ਲੈ ਆ ਜਰਾ ਨਾ ਹੋਣਾ ਨਹੀਂ
ਹਾਂ,
ਹਾਂ,
ਖੁਸ਼ ਤਾਂ ਇੱਥੇ ਤਾਂ ਕੁਛ ਨਾ ਹੋਇਆ।
ਮੈਂ ਤਾਂ ਫਿਰ ਇਹੀ ਕਰਦਾ ਉਹਨਾਂ ਸਾਹਮਣੋ ਸਾਹਮਣੀ।
ਹਾਂ
ਉਹ ਚੁਗਲਖੋਰ ਜਿਹਦੇ ਪੱਲੇ ਪਾਤੀ।
ਇਹ ਗੱਲ ਸੁਣ, ਇਹ ਕੰਮ ਸਿਰਫ ਜੱਸਾ ਜੱਟ ਹੀ ਕਰ ਸਕਦਾ।
ਹਾਂ ਹਾਂ, ਹਾਰ ਲਿਆ ਕੇ ਪਾਵਾਂ?
ਹਾਂ ਹਾਂ ਹਾਂ, ਲਿਆ ਦੇ, ਪਾ ਦੇ, ਹਾਂ ਪਾ ਦੇ ਪਾ ਦੇ ਪਾ ਦੇ।
ਹਾਂ ਹਾਂ, ਪਾਵਾਂ ਪਾਵਾਂ ਹਾਰ ਤੇਰੇ?
ਇਹ ਥੋੜੀ ਜਿਹੀ ਦੂਜਾ
ਲੈ ਜੇ ਮੁੰਡੇ ਦੇ ਹੱਥ ਲਾਇਆ ਖਬਰਦਾਰ ਹੋ ਜੀ।
ਪਾਵਾਂ ਹਾਰ?
ਹਾਂ
ਇਹ ਖੁਸ਼ੀ ਚ ਬੇਬੇ ਅੱਜ ਲੈ ਦੁੱਧ ਵਾਲੀ ਖੀਰ ਬਣੇ, ਠੀਕ ਆ?
ਇਹ ਚੀਜ਼ ਦੇ ਹਾਰ ਪਾਵਾਂਗਾ ਇਹਦੇ ਮੈਂ।
ਲੈ ਹਾਂ, ਉਹ ਖਾਊਂਗਾ।
ਦੁੱਧ ਵਾਲੀ ਖੀਰ ਵੇ ਪੁੱਤ
ਫਰਿੱਜ 'ਚ ਠੰਡੀ ਕਰਦੀ ਜਾਂ ਗਰਮ ਨਹੀਂ ਖਾਂਦਾ।
ਬਿਨਾਂ ਦੁੱਧ ਤੋਂ ਕਿਹੜੀ ਖੀਰ ਹੁੰਦੀ? ਹੋਰ ਦੁੱਧ ਨਹੀਂ ਬਣਦੀ ਤੇ ਖੀਰ ਕੰਮ ਲਿਆ। ਹੈਂ ਹਾਂ ਮੇਰੀ ਗੱਲ ਸੁਣ ਵੇ,
ਆ ਕਿਉਂ? ਆ ਦੇਖ ਲੈ, ਇੰਨੀ ਕੀ ਅਕਲ ਹੈ ਇਹਨੂੰ, ਇੰਨੀ
ਹੂੰ
ਤੈਨੂੰ ਅੱਜ ਮੈਂ ਮਿੱਸੀ ਰੋਟੀ ਲਾ ਕੇ ਦਊਂਗੀ।
ਕੁ ਹੈ।
ਹੂੰ, ਉਹ ਤਾਂ ਰੋਜ਼ ਹੀ ਖਾਂਦਾ,
ਚੁੱਪ ਰੇ ਮੈਂ ਮਿੱਸੀ ਰੋਟੀ ਬੇਸਣ ਬੁਸਣ ਪਾ ਕੇ।
ਪਰੌਂਠਾ ਖਾਊਂਗਾ।
ਮੈਂ ਪਰੌਂਠਾ ਨੀ ਖਾਂਦੀ ਰਾਤ ਨੂੰ।
ਹੂੰ,
ਲੈ ਪਰੌਂਠਾ ਖਾਊਗਾ।
ਤੂੰ ਆ ਬੇਬੇ ਮੇਰੇ ਕੋਲ ਅੱਖਾਂ ਹੀ ਕੱਢੀ ਜਾਂਦਾ, ਦੇਖ ਨੂੰ ਟੱਕਰ ਦੇ ਇੱਥੋਂ ਹੋਰ।
ਕੱਢੀ ਜਾਣ ਦੇ ਆ, ਤੂੰ ਝਾਕ ਹੀ ਨਾ ਉਹਦਾ
ਕੀ ਮੈਂ ਤੇਰਾ ਕੀ
ਉਹ
ਕੰਨੀ।
ਚੱਕ ਲਿਆ?
ਮੈਨੂੰ ਗੁੱਸਾ ਚੜੀ ਜਾਂਦਾ, ਉਹ ਤੇਰੇ ਤੇ
ਕੀ ਚੱਕ ਲਿਆ ਤੇਰਾ ਮੈਂ
ਤੂੰ
ਗੁੱਸਾ ਬਾਹਲਾ ਚੜੀ ਜਾਂਦਾ ਤੂੰ।
ਤੇਰਾ?
ਜਾ ਵਗ ਜਾ, ਜਾ ਵਗ ਜਾ, ਜਾਂ ਭਰਜਾਈ ਕੰਨੀ ਜਾਇਆ।
ਪਹਿਲਾਂ ਮੇਰੇ ਕੱਪੜੇ ਚਕਾ ਦੇ ਤੂੰ ਉਹਨੂੰ ਚੁਗਲਖੋਰ ਦੇ ਨੂੰ।
ਹਾਂ, ਭਾਬੀ ਜੀ ਕੰਨੀ ਜਾਇਆ।
ਹਾਂ,
ਨਾ ਪੁੱਤ, ਉਹ ਤੇਰੀ ਮਾਸੀ ਦਾ ਮੁੰਡਾ, ਆਈ ਨਹੀਂ ਕਹਿਣਾ, ਆਈ ਨਹੀਂ ਕਹਿਣਾ, ਆਈ ਨਹੀਂ ਕਹਿਣਾ ਤੂੰ।
ਉਹ ਨਾ ਮੈਨੂੰ ਗੁੱਸਾ ਚੜਾ, ਨਾ ਚੜਾ ਤੂੰ ਮੈਨੂੰ ਗੁੱਸਾ।
ਨਾ ਪੁੱਤ ਬੇ, ਆਈ ਨਹੀਂ
ਚੱਲ ਕਰ ਕੀ ਕਰਦਾ, ਚੱਲ।
ਆ ਦੇਖ, ਦੇਖ, ਦੇਖ ਲੈ, ਦੇਖ ਲੈ, ਬਚਾ ਲੈ, ਬਚਾ ਲੈ, ਬਚਾ
ਬੋਲਣਾ, ਆਈ ਨਹੀਂ ਬੋਲਣਾ ਪੁੱਤ, ਬੈਠ। ਨਾ ਨਾ ਪੁੱਤ, ਨਾ
ਬੇਬੇ ਅੱਜ ਕੱਲ ਮੈਂ ਕਹਿਣਾ ਬਚਾਲਾ ਬਚਾਲਾ।
ਲੈ,
ਨਾ ਨਾ ਪੁੱਤ, ਬਹਿ ਜਾ, ਬਹਿ ਜਾ, ਬਹਿ ਜਾ,
ਬਚਾ ਲੈ ਮੇਰੇ ਹੱਥੋਂ ਇਹਨੂੰ।
ਹਾਂ।
ਬਹਿ ਜਾ ਪੁੱਤ। ਨਾ ਨਾ, ਲੈ ਤੈਨੂੰ ਚੱਲ ਮਾਰ।
ਹਾਂ,
ਨਾ ਪੁੱਤ, ਗਰਮੀ ਚ ਆ। ਓਹੋ ਓਹੋ,
ਮਾਰਦਾ ਦੇਖ ਲਾ।
ਇਹ ਪਿਓ ਦੇ ਮੂਹਰੇ ਕਿਵੇਂ ਭੌਂਕਦਾ ਇਹ।
ਨਾ ਫਿਰ ਉਹਦੇ ਤੇ ਮਾਰ ਹੰਡ ਤੂੰ ਜਵਾਕ ਦੇ ਤੇ ਮਾਰਦਾ ਕਦੋਂ?
ਬੇਬੇ ਮਾਰਦਾ ਪਾਸਾ ਮਾਰ ਕੇ ਜਾਊ, ਦੋ ਲੋਟਰੀਆਂ ਖਵਾ ਦੂੰ ਇਹਨੂੰ। ਹਾਂ।
ਚੱਲ ਪੁੱਤ, ਕਾਹਨੂੰ ਮਾਰਨਾ ਪਾਸਾ, ਐਵੇਂ ਡਿੱਗ ਪਿਆ, ਚੂਲਾ ਟੁੱਟ ਗਿਆ ਤੇ ਟੱਟੀ ਵੇ ਚੂਲਾ ਟੁੱਟ ਕੇ।
ਕੋਈ ਨਹੀਂ, ਕਰਦਾ ਤੇਰੇ ਨਾਲ ਗੱਲ, ਕੋਈ ਨਹੀਂ, ਕੱਲਾ ਮਿਲ ਜਾਂਦੇ ਕੱਲਾ।
ਕੋਈ ਨਾ, ਤੂੰ ਪਾ ਤੇਰਾ ਮੰਜਾ ਪਲਟਾਊਂਗਾ।
ਵੇ ਗੱਲ ਤਾਂ ਸੁਣ ਲੈ ਮੇਰੀ,
ਹਾਂ, ਮੇਰਾ ਨਾਂ ਵੀ ਜੱਸਾ ਨਹੀਂ ਜੇ ਤੇਰੇ ਨੱਕ 'ਚ ਦਮ ਨਾ ਕਰਤਾ।
ਵੇ ਗੱਲ ਸੁਣ ਮੇਰੀ।
ਹਾਂ ਹਾਂ,
ਕੰਜਰਾ ਜੇ ਡਿੱਗ ਪਿਆ, ਚੂਲਾ ਟੁੱਟ ਕੇ ਟੱਟੀ ਚੱਕਦੇ ਫਿਰਾਂਗੇ, ਰਹਿਣ ਦੇ।
ਕੋਈ ਨਹੀਂ, ਹਸਪਤਾਲ ਛੱਡਾਂਗੇ ਹੋਰ ਆਪੇ ਹੀ ਸਾਂਭਣਗੇ।
ਵੇ ਕਿੱਥੇ ਬੇ ਕਾਂ, ਬਹਿ ਜਾ ਪੁੱਤ, ਬਹਿ ਚੱਲ।
ਨਹੀਂ ਸਾਹ ਦਾ ਸੁੱਖ ਨਾਲ ਠੇਕਾ ਆਉਂਦਾ ਆਪਾਂ ਨੂੰ।
ਚੱਲ ਤੁਰ, ਤੈਨੂੰ ਰੋਟੀ ਰੱਖ ਦੇ ਮੈਂ, ਚੱਲ ਚੱਲ। ਲੈ ਦੇਖਦੀ ਆਂ ਜੇ ਘਰੇ ਹੋਈ ਤਾਂ। ਲੈ ਘਰੇ ਭਾਂਡੇ ਮਾਂਜੀ ਜਾਂਦੇ ਆ। ਨੀ ਭੈਣੇ, ਮੈਂ ਤੇਰੇ ਕੋਲੇ ਆਈ ਸੀਗੀ।
ਕੀ ਹੋ ਗਿਆ?
ਨੀ ਆ ਕੀ ਆ, ਇੱਥੇ ਬਹਿ ਜਾ।
ਇੱਥੇ ਹੀ ਬਹਿ ਜਾ, ਇੱਥੇ ਹੀ ਬਹਿ ਜਾ।
ਹੈਂ,
ਇਹ ਜਿਹਾ ਕੀ ਹੋ ਗਿਆ?
ਹੋਣਾ ਕੀ ਆ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਤੈਨੂੰ ਪਤਾ ਲੱਗਾ ਕੁਛ?
ਕੁਛ ਕੀ?
ਨਹੀਂ, ਇੱਧਰ ਹੀ ਬਹਿ ਜਾਂਦੀ ਆ ਮੈਂ ਤਾਂ, ਫਿਰ ਕਹੇਂਗੀ ਮੇਰਾ ਹੰਨ ਭੰਨ ਜੇ। ਇੱਥੇ ਹੀ ਬਹਿ ਜਾਂਦੀ ਆ।
ਨਾ, ਕੁਛ ਕੀ ਹੋ ਗਿਆ?
ਲੈ ਤੂੰ ਤਾਂ ਜਮੀ ਅਣਜਾਣ ਬਣਦੀ ਹੈਗੀ। ਨੀ ਜਿਹੜੀ ਆਹ ਫਿਰਦੀ ਸੀ ਆਪਣੇ ਲਾਡੀ ਨਾਲ।
ਮੈਂ ਤੈਨੂੰ ਪਹਿਲਾਂ ਵੀ ਕਿਹਾ, ਤੈਨੂੰ ਹੁਣ ਵੀ ਕਹਿੰਦੀ ਆ ਵੀ ਮੇਰੇ ਮੁੰਡੇ ਦਾ ਕੋਈ ਇਹੀ ਜੀ ਗੱਲਬਾਤ ਨਹੀਂ, ਕੋਈ ਚੱਕਰ ਨਹੀਂ ਹੈਗਾ। ਤੂੰ ਮੇਰੇ ਮੁੰਡੇ ਨੂੰ ਬਦਨਾਮ ਨਾ ਕਰ ਬਸ।
ਨੀ ਅੱਜ ਮੈਂ ਬਦਨਾਮ ਨਹੀਂ ਕਰਨਾ ਹੀ, ਸੁਣ ਤਾਂ ਲੈ ਪਹਿਲਾਂ। ਉਹੀ ਗੱਲ ਪੈ ਗਈ ਨਾ ਪਿਆਈ ਚਾਹ ਦੀ ਘੁੱਟ। ਨੀ ਮੇਰਾ ਜੱਸਾ ਪੈਕ ਕਰਕੇ ਨੀ ਮੇਰੇ ਭਾਣਜ ਸੋਨੀ ਨਾਲ ਆਪ ਚੜਾ ਕੇ ਆਇਆ, ਬਸ ਭੱਜ ਗਈ ਉਹਦੇ ਨਾਲ।
ਹੂੰ, ਅੱਛਾ ਅੱਛਾ, ਫਿਰ ਤੂੰ ਮੇਰੇ ਮੁੰਡੇ ਨੂੰ ਹੀ ਬਦਨਾਮ ਕਰਦੀ ਰਹਿੰਦੀ ਤੇ ਬਿਨਾਂ ਮਤਲਬ ਤੋਂ।
ਹਾਂ, ਨੀ ਫਿਰਦੀ ਤਾਂ ਉਹ ਲਾਡੀ ਨਾਲ ਹੀ ਸੀ।
ਨੀ ਭੈਣੇ, ਤੈਨੂੰ ਹੀ ਬਸ ਵਹਿਮ ਤੀ ਜਿਹੜੀ ਗੱਲ ਦਾ ਤੀ ਹੈਗਾ ਤੀਗਾ।
ਨੀ ਤੂੰ ਮੰਨ ਜਾ, ਸ਼ੁਕਰ ਕਰ ਮੁੰਡਾ ਬਚ ਗਿਆ, ਮੰਨ ਜਾ। ਨੀ ਉਹਦੇ ਨਾਲ ਭੱਜ ਗਈ ਹੁਣ।
ਜੇ ਮੇਰੇ ਮੁੰਡੇ ਨਾਲ ਗੱਲਬਾਤ ਹੁੰਦੀ ਫਿਰ ਕਿਸੇ ਨਾਲ ਕਿਉਂ ਭੱਜਦੀ?
ਇੱਕ ਤਾਂ ਤੂੰ ਪੈਰਾਂ ਦੇ ਪਾਣੀ ਨੀ ਪੈਣ,
ਹਾਂ, ਤੁਸੀਂ ਤਾਂ ਦੋਏ ਜੀ ਸਾਡੇ ਉਹੀ ਚੜ ਚੜ ਆਉਂਦੇ ਸੀ ਬਿਨਾਂ ਮਤਲਬ ਤੋਂ।
ਨੀ ਇੱਕ ਤਾਂ ਤੂੰ ਪੈਰਾਂ ਦੇ ਪਾਣੀ ਨੀ ਪੈਣ ਦਿੰਦੀ। ਮੈਂ ਤਾਂ ਇਸ ਕਰਕੇ ਨੀ ਜ਼ਿਆਦੇ ਬੋਲਦੀ ਵੀ ਸਰਦਾ ਨੀ ਹੁੰਦਾ ਗਮਾਂਡ ਮੱਥਾ ਹੈ, ਆਪਦੇ ਆਪਦੇ ਹੁੰਦਾ, ਬਗਾਨੇ ਬਗਾਨੇ ਹੁੰਦੇ ਨੇ। ਮੈਂ ਤੈਨੂੰ ਤਾਂ ਕਹਿਣੀ ਆ, ਆਹ ਦੇਖ ਨਾ ਮੇਰੇ ਜੱਸੇ ਨੇ ਕਿੱਡਾ ਲਾਇਕੀ ਕੰਮ ਕਰਿਆ।
ਲੈ ਤੂੰ ਹੁਣ ਆ ਗਈ ਨਾ ਉਹੀ ਰੱਤ ਥੱਲੇ।
ਹਾਂ ਹਾਂ ਹਾਂ,
ਕਹਿੰਦੀ ਹੁੰਦੀ ਸੀ ਕਿ ਚੜ ਚੜ ਕੇ ਤੇਰਾ ਮੁੰਡਾ ਤਾਂ ਕੁੜੀ ਲਈ ਫਿਰਦਾ, ਤੇਰਾ ਮੁੰਡਾ ਤਾਂ ਕੁੜੀ ਲਈ ਫਿਰਦਾ। ਹੁਣ ਕਿੱਧਰ ਭੱਗ ਗਈ?
ਨੀ ਜੱਸਾ ਲਈ ਆਪਣੇ ਜੱਸਾ ਆ ਗਿਆ।
ਹਾਂ,
ਆਹਾ ਨੀ ਲਾਡੀ ਲਈ ਫਿਰਦਾ ਸੀ, ਤਾਂ ਹੀ ਤੈਨੂੰ ਕਹਿੰਦੀ ਸੀ ਮੈਂ, ਸ਼ੁਕਰ ਕਰ ਬਚ ਗਿਆ।
ਆਹੋ, ਅੱਛਾ, ਸ਼ੁਕਰ ਕਰ ਬਚ ਗਿਆ।
ਆਹੋ ਮੈਂ ਤੈਨੂੰ ਦੱਸਾਂ, ਨਹੀਂ ਲਾਡੀ ਨੂੰ ਲੈ ਕੇ ਉੱਡ ਜਾਂਦੀ ਉਹ।
ਅੱਛਾ, ਜਦੋਂ ਇਹੀ ਜਿਹੀ ਗੱਲੇ ਨਹੀਂ ਤੀ ਉੱਡ ਕਿਵੇਂ ਜਾਂਦੀ?
ਆਹੋ, ਹਾਏ ਬੇ ਰੱਬਾ, ਇਹ ਜਨਾਨੀ ਨਾ ਮੰਨੇ। ਨੀ ਚੰਗਾ ਭੈਣੇ, ਮੈਂ ਤਾਂ ਕੁਛ ਨਹੀਂ ਕਹਿੰਦੀ, ਤੇਰੀ ਮਰਜ਼ੀ ਆ। ਤੈਨੂੰ ਮੈਂ ਦੱਸਣਾ ਸੀ ਦੱਸਤਾ, ਪਰ ਅੱਜ ਤੇ ਮੇਰੇ ਕਾਲਜ ਠੰਡ ਪੈ ਗਈ।
ਅੱਛਾ, ਬਹਿ ਜਾ, ਚਾਹ ਪੀ ਕੇ ਵਗ ਜੀ ਹੁਣ। ਆਈ ਤਾਂ ਹੈਗੀ ਤੇ ਚਾਹ ਬਣਾ ਦਿੰਨੀ ਆ।
ਲੈ ਚਾਹ ਆ ਪਿਆ ਤਾਂ ਦਿੱਤੀ ਹੁਣੀ, ਤੈ ਆਉਂਦੀ ਨੂੰ ਤਾਂ ਪਿਆਤੀ, ਹੋਰ ਕੀ ਪਿਆਏਂਗੀ ਚਾਹ?
ਆਹੋ।
ਆਉਂਦੀ ਤਾਂ ਗਲ ਪਾਏਗੀ ਮੇਰੇ।
ਨਹੀਂ, ਗੱਲ ਕੀ ਪੈ ਗਈ? ਗੱਲ ਤਾਂ ਮੈਂ ਤਾਂ ਪਈ ਵੀ ਤੁਸੀਂ ਨੇ ਦੋ ਜੀਆਂ ਨੇ ਸਾਡਾ ਘਰ ਪੱਟਣਾ ਕਰ ਰੱਖਿਆ ਸੀ, ਤਾਂ ਗੱਲ ਪਈ ਸੀਗੀ।
ਨੀ ਭੈਣੇ, ਮੈਂ ਤਾਂ ਠੰਡੇ ਦਿਮਾਗ ਨਾਲ ਗੱਲ ਕਰਨ ਆਈ ਸੀ ਤੇਰੇ ਨਾਲ, ਤੇ ਤੂੰ ਪੈਗੀ ਮੇਰੇ ਚਾਲੇ ਚੱਕ ਕੇ ਮੇਰੇ ਮਗਰ।
ਹਾਂ, ਠੰਡੇ ਦਿਮਾਗ ਨਾਲ ਕੰਮ ਕਰਨ ਆਈ ਸੀ। ਹੁਣ ਵੀ ਤੂੰ ਮਨ ਤੇ ਕੋਈ ਨਾ ਕੋਈ ਸਿੰਗੜੀ ਛੇੜਨ ਆਈ ਹੋਣੀ। ਠੰਡਾ ਦਿਮਾਗ ਕਿੱਥੇ ਤੇਰਾ? ਥੋੜਾ ਤਾਂ ਦੋ ਜੀਆਂ ਦਾ ਦਿਮਾਗ ਤੇ ਅੱਗ ਮੱਚਦੀ ਐ।
ਤੂੰ ਨਾ ਕਦੇ ਮੇਰੇ ਨਾਲ ਬਣਾ ਕੇ ਰੱਖੀ, ਨੀ ਮੇਰੇ ਨਾਲ ਬਣਾ ਕੇ ਰੱਖ। ਦੇਖ ਲੈ ਮੇਰਾ ਮੁੰਡਾ ਕਿੱਡੇ ਕਿੱਡੇ ਕੰਮ ਕਰਦਾ ਹੈ।
ਅੱਛਾ, ਹਾਂ, ਤੂੰ ਵੀ ਕਰਾ ਲਈ ਕੋਈ ਆਪਦਾ ਕੰਮ ਜਿਹੜਾ ਕੰਮ ਕਰਦਾ ਹੈ।
ਆਹੋ ਹਾਂ, ਤਾਂ ਹੀ ਤਾਂ ਤੈਨੂੰ ਦੱਸਣ ਆਈ ਆ ਵੀ ਐਡਾ ਕੰਮ ਕੀਤਾ ਮੇਰੇ ਪੁੱਤ ਨੇ, ਮਾਰੀਆਂ ਨੇ ਗੱਲਾਂ।
ਦੱਸਣ ਆਈ ਐ। ਹਾਂ, ਤੇਰੇ ਗੱਲ ਪਚੀ ਨਹੀਂ ਹੋਣੀ ਵੀ ਪਿੰਡ ਚ ਆਹ ਗੱਲ ਹੋ ਗਈ, ਮੇਰੇ ਭਾਂਜੇ ਨੂੰ ਲੈ ਕੇ ਨਿਕਲ ਗਈ, ਤਾਂ ਮੈਨੂੰ ਤੂੰ ਦੱਸਣ ਆ ਗਈ।
ਆਈ ਕਾ ਤੂੰ ਨਹੀਂ ਯਾਰ, ਦੂਜਾ ਤੀਜਾ ਘੰਟਾ ਸਟਾਰਟ ਹੋ ਗਿਆ। ਅੱਗੇ ਤਾਂ ਇੰਨਾ ਟਾਈਮ ਲਾਇਆ ਹੀ ਨਹੀਂ ਉਹਨੇ ਕਦੇ। ਮੈਨੂੰ ਕਹਿੰਦੀ ਤੂੰ ਚੱਲ, ਮੈਂ ਆ ਗਈ। ਕਮਾਲ ਆ ਲੈ ਯਾਰ, ਐਂ ਤਾਂ ਉਹਨੇ ਕਦੇ ਕੀਤਾ ਹੀ ਨਹੀਂ ਮੇਰੇ ਨਾਲ।
ਕਾਦਾ ਯਾਰ ਨੂੰ ਪਾਗਲ ਕਰਕੇ ਡਾਕਟਰ ਬਣੀ ਦਿਮਾਗਾਂ ਦੀ।
ਹਾਂ ਜਿੱਥੇ ਤੂੰ ਏ,
ਹੋਰ ਕਿਵੇਂ ਆ?
ਮੈਂ ਤਾਂ ਬਾਗੋ ਬਾਗ ਆ ਆਪਾਂ।
ਆਈ ਇੱਥੇ ਕਿਹਦੀ ਡੀਕ ਕਰੀ ਜਾਂਦਾ?
ਹੂੰ, ਮੈਂ ਤਾਂ ਉਹੀ ਆਇਆ ਸੀ ਤੇ ਘੁੰਮਣਾ ਆਹ ਦੇਖਣ ਆ ਗਿਆ ਸੀ ਯਾਰ।
ਇੱਥੇ ਕਿਹਦੀ ਡੀਕ ਕਰੀ ਜਾਂਦਾ? ਘੁੰਮਣ ਨੀ, ਇੱਥੇ ਕੋਈ ਬੰਦਾ ਆਉਂਦਾ ਸੀਗਾ।
ਨਾ ਨਾ, ਇਹ ਤਾਂ ਇੱਕ ਹੀ ਦੇਖਣ ਆ ਗਿਆ ਸੀ ਮੈਂ।
ਅੱਕ ਜੇ ਕਾਹਨੂੰ ਤਾਂ ਨਹੀਂ ਹੈ।
ਕੀ ਹੋ ਗਿਆ? ਤੂੰ ਕਿਵੇਂ ਆ ਗਿਆ ਇੱਥੇ?
ਤੂੰ ਕਿਵੇਂ ਆ ਗਿਆ?
ਹੈਂ?
ਮੈਂ ਤਾਂ ਇੱਧਰ ਆਪਣਾ ਖੇਤ ਲਾਦਾ ਆ ਜਾਂਦਾ ਹੁੰਦਾ ਮੈਂ ਕਦੇ ਕਦੇ।
ਤੇ ਜੇ ਆਪਣਾ ਲੱਗਦਾ, ਆਪਣਾ ਕਿਹੜਾ ਲੱਗਦਾ ਸੀ, ਨਾਲ ਹੀ ਆਪਣਾ ਖੇਤ ਆ।
ਅੱਛਾ, ਤੂੰ ਖੇਤ ਨਹੀਂ ਦੇਖਣਾ ਹੁੰਦਾ ਨਾ, ਕੁਛ ਹੋਰ ਹੀ ਦੇਖਣਾ ਹੁੰਦਾ।
ਹੂੰ, ਕੀ ਹੋ ਗਿਆ ਹੁਣ? ਤੂੰ ਮੈਨੂੰ ਗੱਲ ਦੱਸ।
ਇੱਕ ਵਾਰ ਮੈਂ ਸੋਨੀ ਦਾ ਕੰਮ ਕਰਤਾ ਓਏ ਵਧੀਆ।
ਕਿਹੜੇ ਹੋਣੀ ਦਾ?
ਆਪਣਾ ਵਾਲੇ ਦਾ,
ਉਹ ਤੇਰੇ ਮਾਸੀ ਦੇ ਮੁੰਡੇ ਦਾ?
ਉਹ ਚੁਗਲ ਖੋਰ ਦਾ ਸਾਡੇ ਵਾਲੇ ਦਾ।
ਅੱਛਾ ਅੱਛਾ, ਚੱਲ ਵਧੀਆ ਹੋਇਆ ਯਾਰ, ਉਹ ਤਾਂ ਬੜਾ ਪੁੰਨ ਖੱਟ ਲਿਆ ਉਹਦਾ ਕੰਮ ਕਰਤਾ।
ਹਾਂ ਹਾਂ, ਰੱਬ ਮੈਨੂੰ ਦੁਆ ਦੂ ਕਿ ਨਹੀਂ ਦਊਗਾ, ਐ ਦੱਸ।
ਕੀ ਕੰਮ ਕਰਤਾ ਤੈਂ ਉਹਦਾ? ਯਾਰ ਦੁਆ ਬਣਦੀ ਆ ਦੇਣੀ।
ਸਾਰਾ ਪਿੰਡ ਮੈਨੂੰ ਲਾਹਨਤਾਂ ਪਾਉਂਦਾਗਾ, ਇੱਕ ਬੰਦੇ ਦੀ ਦੁਆ ਸਾਰਿਆਂ ਤੇ ਭਾਰੀ ਪਊਗੀ।
ਹਾਂ, ਮੈਂ ਕਹੀ ਨਾ ਦੁਆ ਬਣਦੀ ਆ ਵੀਰੇ ਦੇਣੀ।
ਹਾਂ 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 ਹਾਂ।
ਮੈਂ ਵੀ ਤੈਨੂੰ ਦੁਆ ਦੇਣਾ, ਤੂੰ ਮੇਰਾ ਛੋਟਾ ਭਾਈ ਆ, ਕੰਮ ਕਰਕੇ ਤਾਂ ਜਮਾ ਸਿਰਾ ਲਾਤਾ। ਕੀ ਕੰਮ ਕਰਤਾ ਮੈਨੂੰ ਐ ਦੱਸ ਦੇ
ਉਹ ਚ ਸ਼ਾਇਦ ਤੈਨੂੰ ਵੀ ਐ ਲੱਗੇ ਵੀ ਤੇਰੇ ਭਰਾ ਨੇ ਕੁਛ ਕੀਤਾ ਵਧੀਆ।
ਯਾਰ। ਬਾਬਾ, ਜਦੋਂ ਕਿਸੇ ਦਾ ਆਪਾਂ ਭਲਾ ਕਰਦੇ ਆ, ਪੁੰਨ ਕਰਦੇ ਆ ਕਿਸੇ ਦਾ।
ਹਾਂ ਹਾਂ ਹਾਂ। ਤੇ ਗੱਲ ਤਾਂ ਸੁਣ, ਮੈਂ ਆਪ ਦੇਖ ਆਪ ਸਪੈਸ਼ਲੀ ਉੱਠਿਆ ਤੜਕੇ, ਉਹਦੀ ਕਿੱਟ ਪੈਕ ਕੀਤੀ, ਮੋਟਰਸਾਈਕਲ ਤੇ ਗਿਆ ਹਨਾ, 6:30 ਵਾਲੀ ਬੱਸ ਹੀ ਚੜਾਇਆ।
ਹਾਂ, ਅੱਛਾ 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 ਅੱਛਾ, ਹਾਏ, ਅੱਛਾ ਅੱਛਾ ਅੱਛਾ, ਫੇਰ ਤਾਂ ਤੈਨੂੰ ਯਾਰ ਬਾਹਲੀਆਂ ਦੁਆਵਾਂ ਨੇ।
ਮੈਂ ਕਿਹਾ ਹੁਣ ਨਾ ਮੁੜੀ ਬਾਬੇ ਦਾ ਨਾਂ ਲੈ ਕੇ। ਹਾਂ, ਮੈਂ ਕਿਹਾ ਹੁਣ ਤਾਂ ਹਾਂ ਵੀ ਮੁੜੀ ਨਾ, ਬਸ ਜਾਈ ਜਾ ਜਾਈ ਜਾ।
ਮੈਂ ਤਾਂ ਯਾਰ ਤੈਨੂੰ ਗੱਲ ਇੱਕ ਹੋਰ ਦੱਸਦਾ, ਹੋਰ ਕੋਈ ਤੈਨੂੰ ਦੁਆ ਦੇਵੇ ਚਾਹੇ ਨਾ ਦੇਵੇ, ਤੇਰੇ ਭਾਈ ਦੀ ਦੁਆ ਤੇਰੇ ਨਾਲ ਆ।
ਹਾਂ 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 ਹਾਂ। ਗੱਲ ਸੁਣ, ਤੂੰ ਤਾਂ ਘਰ ਵਸਾਇਆ ਨਹੀਂ, ਮੈਂ ਉਹਦਾ ਵਸਾਤਾ।
ਹਾਂ, ਆਏ ਹਾਏ ਹਾਏ ਆ ਯਾਰ, ਮੈਂ ਤਾਂ ਰੱਬ ਹਰੇਕ ਦੇ ਘਰ ਵਸਾਵਿਆ ਹੈ, ਜਿਵੇਂ ਤੈਂ ਕਹਿਤਾ ਵੀ ਘਰ ਤੈਂ ਤਾਂ ਵਸਾਇਆ ਨਹੀਂ।
ਹਾਂ ਦੇਖ। ਹਾਂ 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 ਹਾਂ
ਚੱਲ ਕੋਈ ਨੀ, ਆਪਣਾ ਹੀ ਬਸ, ਤੈਨੂੰ ਆਪਣਾ ਤਾਂ ਪਤਾ ਹੀ ਹੈ ਫਿਰ।
ਹਾਂ।
ਮੈਂ ਹਾਂ ਹਾਂ ਹਾਂ, ਦੱਸ ਦੇ ਲੈ ਫਿਰ, ਐਡੀ ਗੱਲ ਆ, ਆਪਣਾ ਤੈਨੂੰ ਪਤਾ ਹੀ ਆ ਤੇਰੀ ਭਾਬੀ ਦਾ।
ਕੁੜੀ ਪਤਾ ਤੈਨੂੰ ਕੌਣ ਹੈਗੀ? ਲੱਗਦਾ ਤੂੰ ਜਾਣਦਾ ਉਹਨੂੰ।
ਓ ਯਾਰ ਮੈਂ ਕਿੱਥੇ ਜਾਣਦਾ ਹੂੰ ਯਾਰ, ਹੈਂ?
ਸੋਚ ਲੈ, ਕੁੜੀ ਕੌਣ ਹੋ ਸਕਦੀ ਆ?
ਮੈਨੂੰ ਕੀ ਪਤਾ ਯਾਰ ਜੱਸੇ, ਮਖੌਲ ਲੱਗ ਰਿਹਾ ਕਰ ਮੈਨੂੰ ਤਾਂ।
ਹੈਂ?
ਨਹੀਂ ਵੀ ਦੱਸਣਾ, ਚੱਲ ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ ਦੱਸਦਾ ਨਾ ਇਹ ਤਾਂ ਉਹੀ ਤਾਂ ਦੱਸਣਾ ਸੀ ਮੈਂ।
ਹੂੰ, ਹੈਂ, ਦੱਸ ਦੇ ਫਿਰ।
ਹਾਂ, ਤੇਰੇ ਵਾਲੀ।
ਮੇਰੇ ਵਾਲੀ ਯਾਰ?
ਹਾਂ।
ਐ ਯਾਰ ਹੋ ਹੀ ਨਹੀਂ ਸਕਦਾ ਯਾਰ, ਮੈਨੂੰ ਧੋਖਾ ਦੇ ਨਹੀਂ ਸਕਦੇ, ਹੋ ਕਿਵੇਂ ਗਿਆ ਯਾਰ?
ਹੋ ਸਕਦਾ।
ਨਹੀਂ ਹੋ ਸਕਦਾ ਯਾਰ।
ਆ ਜਾ, ਉਹ ਚੱਲ ਫਲੈਸ਼ਬੈਕ ਚ ਚੱਲ ਚੱਲ ਚੱਲ।
ਆ ਜਾਓ, ਆਜੋ, ਚੱਲੀਏ ਯਾਰ।
ਲੱਡੀ ਤੂੰ ਚੱਲ, ਮੈਂ ਆ ਗਿਆ ਮਾੜਾ ਜਿਹਾ ਭਰਜਾਈ ਨਾਲ ਗੱਲ ਕਰਕੇ। ਹੈ ਹੈਂ,
ਨਾ ਕਰਿਆ ਕਰਿਆ ਕੋਈ ਨਹੀਂ।
ਕੀ ਗੱਲ ਰਹਿ ਗਈ?
ਉਹ ਮੈਂ ਕੋਈ ਜ਼ਰੂਰੀ ਗੱਲ ਆ ਸਾਡੀ ਦਿਓਰ ਭਰਜਾਈ ਦੀ।
ਚੱਲ ਮੈਂ ਵੀ ਚੱਲਦਾ।
ਤੂੰ ਚੱਲ। ਨਹੀਂ ਨਹੀਂ, ਤੂੰ ਚੱਲ, ਉਹ ਤੂੰ ਚੱਲ, ਮੈਂ ਆ ਗਿਆ, ਤੂੰ ਚੱਲ।
ਓ ਖੜਜਾ ਤੂੰ, ਕੋਈ ਨਹੀਂ, ਹੋਰ ਕਰ ਲੈ ਗੱਲ, ਆਇਆ ਆਪਾਂ ਚੱਲਦੇ ਆਂ।
ਭਾਬੀ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ। ਹਾਂ, ਬੋਲ।
ਤੂੰ ਮੇਰੇ ਨਾਲ ਗੱਲ ਕਰ ਲਾ, ਉਹਦੀ ਤਾਂ ਬਾਹਲੇ ਜਾਣ ਨਾਲ ਗੱਲ ਆ।
ਕੀ?
ਹਾਂ, ਨਜ਼ਾਰੇ ਦਵਾਉਂਗਾ ਤੈਨੂੰ।
ਇਹੋ ਜੀ ਕੀ ਗੱਲ ਕਰੀ ਜਾਂਦਾ ਮੇਰਾ ਸਾਲਾ ਯਾਰ ਉਹ?
ਉਹ ਕਰ ਲਾ ਦੇ ਗੱਲ, ਕੋਈ ਨਹੀਂ।
ਹੈਂ? ਇਹ ਕੀ ਕਹਿ ਗਿਆ?
ਕੀ ਗੱਲ ਆ, ਮੈਨੂੰ ਦੱਸ ਦੇ।
ਉਹ ਯਾਰ ਸਾਡੀ ਆਪਦੀ ਗੱਲ ਆ ਦਿਓਰ ਭਰਜਾਈ ਦੀ।
ਅੱਛਾ,
ਚੱਲ ਚੱਲੀਏ। ਹਾਂ ਹਾਂ ਹਾਂ, ਚੱਲ।
ਕਰ ਲਿਆ ਰਾਂਝੇ ਰਾਜੀ।
ਹੁਣ ਤਾਂ ਠੀਕ ਆ ਚਿੱਤਰ।
ਹਾਂ, ਚਿੱਤ ਰਾਜੀ ਆ ਪੂਰਾ।
ਅੱਛਾ, ਤੈਂ ਕੀਤਾ ਸੀ ਹੈਂ ਇਹ ਸਾਰਾ ਕੁਛ?
ਹੋਰ ਰੱਬ ਪਤਾ ਮੇਰੇ ਤੇ ਕਿਹੜਾ ਗਾਣਾ ਕਰੂਗਾ ਅੱਜ, ਕੋਈ ਦੁਆ ਕਰੋ ਮੇਰੇ ਲਈ।
ਤਾਂ ਹੀ ਮੈਂ ਆਖੀ ਜਾਂਦਾ। ਹਾਂ, ਤੇ ਮੈਂ ਪਤਾ ਤੇਰੇ ਲਈ ਕਿਹੜਾ ਗਾਣਾ ਗਾਊਂਗਾ?
ਹਾਂ।
ਮੇਰੇ ਅਸਲਾਕੜਿਆ, ਮੇਰੇ ਸਲਾਕੜਿਆ ਦੇ। ਹਾਏ ਓਏ ਰੱਬਾ, ਆ ਕੀ ਕਰਤਾ ਮੇਰੇ ਸਾਲੇ ਦੇ ਨੇ। ਹਾਏ, ਮੈਂ ਤੇਰਾ ਮੂੰਹ ਦਿਖਾਉਣ ਯੋਗ ਵੀ ਨਹੀਂ ਰਿਹਾ ਕਿਤੇ। ਮੈਂ ਇੱਧਰ ਜਾਵਾਂ ਜਾਂ ਇੱਧਰ ਜਾਵਾਂ, ਕਿੱਧਰ ਜਾਵਾਂ ਯਾਰ ਮੈਂ? ਚੱਲ ਦੇਖਦਾ ਕਿਰਾਂ ਦਾ ਘਰੀ ਜਾਨਾ। ਹਾਏ ਬੀਬੀਏ, ਕੀ ਦੱਸੂ ਹੁਣ ਤੈਨੂੰ ਮੈਂ ਵੀ ਮਿੱਤਰਾਂ ਦਾ ਕਬੂਤਰ ਕਿਸੇ ਦੀ ਹੋਰ ਛਤਰੀ ਤੇ ਬਹਿ ਗਿਆ। ਚੱਲ ਘਰੇ ਚੱਲ ਵੜ ਗਿਆ।
ਆ ਲੱਗਦਾ ਹੋਊਗਾ ਵੀ ਆ ਗੱਲ ਹੋ ਗਈ ਜਿਹੜੀ ਜੱਸੇ ਦੀ ਮਾਂ ਕਹਿ ਕੇ ਗਈ ਆ, ਹੋ ਸਕਦਾ ਵੀ ਕੀ ਪਤਾ। ਬੇ ਆ ਬੱਲਾਂ ਵੀ ਦੀ ਕੀ ਝਾਕੀ ਆ ਨਾ, ਉਰੇ ਆ।
ਬੀਬੀ ਨੂੰ ਦੱਸਾਂ ਕਿ ਨਾ ਯਾਰ? ਬੀਬੀ ਠੰਡਾ ਕਰੀ ਜਾਂਦੀ ਐ ਫਰਸ਼
ਆਹੋ, ਤੇਰੇ ਵਾਸਤੇ ਹੀ ਕਰਦੀ ਆ ਵੀ ਠੰਡਾ ਕਰਕੇ ਤੈਨੂੰ ਕੁੱਟੂੰਗੀ।
ਹੈ ਬੀਬੀ।
ਪਹਿਲਾਂ ਉਰੇ ਆ।
ਹਾਂ ਬੀਬੀ।
ਮੈਨੂੰ ਐ ਦੱਸ, ਤੂੰ ਤਾਂ ਕਹਿੰਦਾ ਤੀ ਮੇਰੇ ਪਿੱਛੇ ਸਟੈਂਡ ਲੈਂਦੀ ਐ।
ਹੂੰ।
ਬੇ ਮਰਨਾ, ਸਾਈਕਲ ਦੇ ਮਗਰ ਵੀ ਸਟੈਂਡ ਹੁੰਦਾ ਤੇ ਮਗਰ ਸਟੈਂਡ ਨਹੀਂ ਐ। ਤੇਰੀ ਚਾਚੀ ਦੱਸ ਕੇ ਗਈ ਐ, ਉਹਦਾ ਨਿਕਲ ਗਈ ਜੱਸੇ ਦੇ ਮਾਸੀ ਦੇ ਮੁੰਡੇ ਨਾਲ।
ਫਿਰ ਤੂੰ ਬੀਬੀ ਮੇਰੇ ਕਾਹਤੋਂ ਜ਼ਖਮਾਂ ਤੇ ਲੂਣ ਲਾਈ ਜਾਂਦੀ ਆ ਤੂੰ?
ਬੇ ਨੂਣ ਲਾਵਾਂ ਨਾ, ਤੂੰ ਤਾਂ ਚੌੜਾ ਹੋ ਹੋ ਬੋਲਦਾ ਸੀ।
ਮੈਨੂੰ ਕੀ ਪਤਾ ਸੀ ਬੇਬੇ ਵੀ ਮੇਰਾ ਸਟੈਂਡ ਕੋਈ ਪੱਟ ਕੇ ਲੈ ਜਾਊਗਾ।
ਅੱਛਾ, ਉਹ ਪੱਟ ਲਿਆ ਕਿਸੇ ਨੇ ਸਟੈਂਡ।
ਹੂੰ।
ਬੇ ਸ਼ਰਮ ਕਰ ਮਾੜੀ ਮੋਟੀ, ਆ ਸਾਰੇ ਪਿੰਡ ਥੂ ਥੂ ਕਰਾਈ ਐ।
ਹੂੰ।
ਹੁਣ ਮੈਨੂੰ ਐ ਦੱਸ, ਤੈਨੂੰ ਕੀ ਸਜ਼ਾ ਦੇਵਾਂ?
ਹੂੰ। ਚਾਚਾ ਕੀ ਦੇਣੇ ਬੇਬੇ, ਆਲੂ ਵਾਲੇ ਪਰੌਂਠੇ ਲਾ ਲਾ, ਚੱਲ ਫਿਰ ਅੰਦਰ ਨੂੰ।
ਮਰਨਾ, ਖੜ ਜਾ, ਖੜ ਜਾ, ਖੜ ਜਾ ਨਾ, ਖੜ ਜਾ, ਖੜ ਜਾ, ਘਰੇ ਨਾ ਵੜ ਜੀ ਹੁਣ।
ਉਹ ਨਹੀਂ ਬੇ, ਆਹੋ। ਓਏ ਬੇਬੇ,
ਨਿਕਲ ਜਾ ਘਰੋਂ ਮੇਰੇ।
ਮਾਂ, ਹੁਣ ਤੂੰ ਮੈਨੂੰ ਬਗਾਨਾ ਕਰਤਾ ਮਾਂ।
ਮੈਂ ਤੈਨੂੰ ਦੱਸਾਂ, ਤਿੱਤਰ ਹੋ ਜਾ, ਇੱਥੇ ਗਲੀ 'ਚ ਵੀ ਨਾ ਦੱਸ ਜੀ ਕਿਸੇ ਦਿਨ। ਮੈਂ ਤੈਨੂੰ ਆਹ ਦਿਨਾਂ ਵਾਸਤੇ ਜੰਮਿਆ ਸੀ? ਮੈਂ ਤੂੰ ਆਹ ਦਿਨ ਦਿਖਾਏਂਗਾ?
ਮਾਂ, ਦੁਨੀਆ ਤਾਂ ਠੋਕਰ ਮਾਰਦੀ ਹੁੰਦੀ ਹੈ, ਮਾਂ ਥੋੜੂ ਮਾਰਦੀ ਹੁੰਦੀ ਹੈ। ਚੱਲ ਤੂੰ ਆਲੂ ਵਾਲੇ ਪਰੌਂਠੇ ਲਾ ਚੱਲ ਕੇ।
ਰੁਕ ਜਾ ਮਰਨਾ, ਆਲੂ ਵਾਲੇ ਨਾ ਤੈਨੂੰ ਕਿਤੇ ਹੋਰ ਕੁਛ ਲਾ ਦਾਂ। ਵਗ ਜਾ ਲਾਡੀ ਮੇਰੇ ਅੱਖਾਂ ਦੇ ਸਾਹਮਣੇ, ਮੈਂ ਤੈਨੂੰ ਦੱਸਾਂ, ਮੈਂ ਤਾਂ ਕੁਛ ਹੋਰ ਨਾ ਹੋ ਜੇ।
ਅੱਖਾਂ ਦੇ ਸਾਹਮਣੇ ਨਹੀਂ ਹੁੰਦਾ, ਤੂੰ ਉਧਰ ਮੂੰਹ ਘੁਮਾ ਲੈ, ਮੈਂ ਅੰਦਰ ਵੜ ਜਾਊਂਗਾ।
ਕਿਉਂ ਵੜ ਜਾਏਗਾ ਅੰਦਰ ਤੂੰ?
ਅੱਛਾ ਸਿਲਾ ਦਿਆ ਤੂਨੇ ਮੇਰੇ ਪਿਆਰ ਕਾ,
ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਵਗ ਜਾ, ਮੈਂ ਜਾਣਦੀ ਤੇਰੇ ਪਿਆਰ ਨੂੰ।
ਯਾਰ ਨੇ ਹੀ ਲੂਟ ਲਿਆ ਘਰੇ।
ਖੜ ਜਾ ਵੇ, ਖੜ ਖੜ ਜਾ, ਖੜ ਜਾ।
ਆਏ ਬੀਬੀ।
ਮਰ ਜਾਣਾ ਨੇ, ਲਹੂ ਪੀ ਲਿਆ, ਲਹੂ ਹੀ ਪੀ ਰੱਖਿਆ, ਮੂੰਹ ਦਿਖਾਉਣ ਜੋਗੀ ਨੀ ਕਿਤੇ ਛੱਡੀ। ਰੁੱਝ ਜਾਣਾ ਅਹੀ ਜਾ ਜੰਮਿਆ ਦੀ, ਪਤਾ ਨਹੀਂ ਕਿਹੜਾ ਦਿਨ ਤੀ ਉਹ ਮਾੜਾ।